ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਆਪਾਂ ਨਾ ਜਸਵਿੰਦਰ ਨੂੰ ਮੈਂ ਕਿਹਾ ਸੀਗਾ, ਮੈਂ ਮੈਂ ਕਿਹਾ ਵੀ ਆਪਦਾ ਉਹ ਸੈੱਟ, ਸਰੀਰ ਸੈੱਟ ਕਰ, ਵੀ ਆਪਾਂ ਦੇਖਦੇ ਹਾਂ ਅੱਜ ਉਹਨੂੰ ਜਾ ਕੇ ਵੀ ਉਹ ਡੰਬਲ ਡੁੰਬਲ ਲਾਉਂਦਾ ਗਾ।
ਭਾਬੀ ਪੱਖਾ ਘੱਟ ਕਰ ਦੇ।
ਦੇਖਦੇ ਹਾਂ ਹੁਣ ਜਾ ਕੇ ਅੱਜ। ਮੈਨੂੰ ਕਹਿੰਦਾ ਮੈਂ ਲਾਉਣਾ ਗਾ, ਦੇਖਦੇ ਹਾਂ ਕੀ ਕਰਦਾ। ਇੱਥੇ ਭੌਣੀ ਜਿਹੀ ਲਾਵਾਂਗੇ ਖਿੱਚਣ ਵਾਲੀ, ਫਿਰ ਖਿੱਚ ਕੇ ਨਾ ਸਰੀਰ ਦਾ ਮਤਲਬ ਜਦੋਂ ਭੌਣੀ ਖਿੱਚਿਆ ਕਰੂਗਾ, ਉਹਦੇ ਨਾਲ ਬਹੁਤ ਫਰਕ ਪੈਂਦਾ ਕਹਿੰਦੇ ਸਰੀਰ ਦਾ। ਸਾਨੂੰ ਦੱਸਿਆ ਇੱਕ ਦੋ ਬੰਦਿਆਂ ਨੇ, ਕਹਿੰਦੇ ਸਰੀਰ ਦਾ ਬਹੁਤ ਫਰਕ ਪੈਂਦਾ ਉਹਦੇ ਨਾਲ। ਆਹ ਦੇ ਇੱਥੇ ਇੱਥੇ ਤਾਹਾਂ ਕੱਢ ਕੇ ਨਾ ਦੂਏ ਪਾਸੇ, ਇਹ ਇੱਧਰਲੇ ਪਾਸੇ ਉਹ ਕੋਈ ਚੀਜ਼ ਟੰਗ ਲਾਂਗੇ ਜਾਂ ਬੋਰੀ ਵਗੈਰਾ ਜਾਂ ਕੁਛ ਵੀ, ਅਤੇ ਇੱਧਰਲੇ ਪਾਸੇ ਰੱਸੇ ਪਰ ਰੱਸਾ ਪਾ ਕੇ ਰੱਸਾ ਪਾ ਕੇ ਖਿੱਚ ਲਾਂਗੇ।
ਰੋਕ ਲਈ ਦੀ ਹੁੰਦੀ ਆ, ਆਰਾਮ ਨਾਲ ਬੋਲ ਹੌਲੀ ਹੌਲੀ।
ਹਾਂ, ਇੱਧਰਲੇ ਪਾਸੇ ਆਪਾਂ ਭੌਣੀ ਮਤਲਬ ਇੱਧਰ ਪਾਸੇ ਬੋਰੀ ਟੰਗ ਲਿਆ ਕਰਾਂਗੇ, ਇੱਧਰਲੇ ਪਾਸੇ ਖਿੱਚਿਆ ਕਰਾਂਗੇ। ਸਾਰਾ ਇੱਥੇ ਨਾ ਸੈਟਅਪ ਇੱਥੇ ਪੂਰਾ ਫਿੱਟ ਹੋਇਆ ਹੋਇਆ, ਬਸ ਉਹ ਲਿਆਉਣ ਦੀ ਬਸ ਇੱਕ ਘੋਲ ਆ। ਉਹ ਲਿਆ ਕੇ ਇੱਧਰੋਂ ਇੱਧਰੋਂ ਜਾਂ ਤਾਂ ਇੱਧਰੋਂ ਖਿੱਚ ਲਿਆ ਕਰੂ ਜਾਂ ਉੱਧਰੋਂ ਖਿੱਚ ਲਿਆ ਕਰੂ। ਉਹਦੇ ਨਾਲ ਢਿੱਡ ਦਾ ਬਹੁਤ ਫਰਕ ਕਹਿੰਦਾ ਪੈਂਦਾ ਕਹਿੰਦੇ, ਸਾਨੂੰ ਦੱਸਿਆ ਕਿਸੇ ਬੰਦੇ ਨੇ। ਅਤੇ ਆਪਾਂ ਨਾ ਜਸਵਿੰਦਰ ਨੂੰ ਦੇਖਦੇ ਹਾਂ ਕੀ ਕਰਦਾ। ਹਾਂ, ਫੜਿਆ ਗਿਆ, ਫੜਿਆ ਗਿਆ, ਬਸ ਠੀਕ ਆ। ਆਹ ਲੈ,
Welcome to my blog. ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ।
ਮੈਂ ਤਾਂ ਅੱਜ ਤੈਨੂੰ ਫੜਨਾ ਸੀ, ਮੈਂ ਕਿਤੇ ਐਵੇਂ ਮਗਜ ਮਾਰਦਾ।
ਆਏ ਹਾਏ, ਦਿਮਾਗ 'ਚ ਕੋਈ ਨਹੀਂ ਜ਼ੋਰ ਲੱਗਿਆ ਸਵੇਰ ਦੇ।
ਨਹੀਂ ਨਹੀਂ, ਸਹੀ ਗੱਲ ਆ, ਜੇ ਲਾਵੇਂਗਾ ਫੇਰ ਹੀ ਸਰੀਰ ਘਟੂ। ਹੁਣ ਡਾਕਟਰ ਨੇ ਵੀ ਆਪਾਂ ਨੂੰ ਇਹੀ ਕਿਹਾ
ਵਰਜਿਸ਼ ਸ਼ੁਰੂ ਕਰ ਦਿਓਗਾ, ਚੱਕ ਦੇ ਫੱਟੇ।
ਬਈ ਵੱਧ ਤੋਂ ਵੱਧ ਜ਼ੋਰ ਲਾ।
ਉਹ ਐ ਹੁੰਦਾ ਨਾ ਜ਼ੋਰ ਲਾਉਣ ਦਾ ਬਾਹਲਾ ਇੱਕਦਮ ਲਾਤਾ, ਹੁਣ ਸਰੀਰ ਬੋਦਾ ਹੋ ਗਿਆ ਵੀਰੇ ਬੈਠੇ ਦਾ।
ਉਹ ਇੱਕਦਮ ਨਹੀਂ,
ਇੱਕਦਮ ਲਾਤਾ ਆਪਾਂ ਵੀਰੇ ਜ਼ੋਰ, ਚੱਕਰ ਪਤਾ ਕੀ ਆ, ਫਿਰ ਖੂਨ ਖਾਨ ਦਾ ਚੱਕਰ ਹੁੰਦਾ ਵੀ ਅੰਦਰੋਂ।
ਤੂੰ ਹੁਣ ਦਮ ਲੈਣ ਬਹਾਨੇ ਜੇ ਨਾ ਮਾਰ।
ਬਹਾਨੇ ਨਹੀਂ ਮਾਰਦਾ।
ਹਾਂ, ਇਹ ਗੱਲਾਂ ਸਭ ਜਾਣਦੇ ਹਾਂ ਅਸੀਂ।
ਲੈ
ਤੂੰ ਨਾ ਆਹ ਕਰਕੇ ਇਹ ਤੋਂ ਬਾਅਦ ਇੱਥੇ ਆ ਜਾ, ਪੰਜਾਹ ਲੱਤ ਹਿਲਾਉਣੀ ਆ।
ਆਹ ਤਾਂ ਹਿਲਾਉਣੀ ਹੁੰਦੀ ਆ, ਉਹ ਤਾਂ ਆਪਾਂ ਆਥਣ ਸਵੇਰ ਹੀ ਕਰਦੇ।
ਹਾਂ ਹਾਂ, ਇਹ ਜਿਹੜਾ ਬੰਦਾ ਕੰਮ ਛੱਡ ਕੇ ਗੱਲਾਂ ਮਾਰਦਾ ਹੁੰਦਾ, ਇਹ ਬਹਾਨੇ ਹੀ ਹੁੰਦੇ ਨੇ ਦਮ ਲੈਣ ਦੇ।
ਓ ਯਾਰ ਲੈ, ਬਹਾਨੇ ਨੀ ਯਾਰ, ਇਹ ਆ ਭਾਰੇ ਖਾਸੇ ਆ, ਉਹੀ ਕਰਦਾ।
ਇਹ ਦਮ ਲੈਣ ਦੇ ਬਹਾਨੇ ਹੁੰਦੇ ਨੇ।
ਅਰੇ ਆ ਇਹ ਹੋਣਗੇ ਹੈਂ, ਲਿਖਿਆ ਤਾਂ ਵੀਹ ਵੀ ਹੋਇਆ ਇਹਨਾਂ ਦੇ,
ਕਿੰਨੇ ਕਿੰਨੇ ਵੇਟ ਦੇ ਨੇ? ਵੀਹ ਤੋਂ ਤਾਂ ਘੱਟ ਹੋਣਗੇ।
ਵੀਹ ਤੋਂ ਘੱਟ ਹੋਣਗੇ। ਦਸ ਕਿਲੋ ਦਾ ਹੈਗਾ ਇੱਕ, ਦਸ ਨਹੀਂ ਬਾਰਾਂ ਪੂਰਾਂ ਦਾ।
ਐ ਐ ਐ ਬੜਾ ਘਟਦਾ ਕਹਿੰਦੇ ਐ।
ਹਾਂ, ਆਏ ਪੌਣੀ ਦਾ ਵੀ ਐਂ ਹੁੰਦਾ ਪਰਲੇ ਪਾਸਿਓਂ।
ਹਾਂ, ਐ ਢਿੱਡ ਦਾ ਜ਼ੋਰ ਲੱਗਦਾ ਸਾਰਾ ਦੇ।
ਹਾਂ, ਦੇਖ ਨਜ਼ਾਰੇ, ਵਾਹ ਬਈ ਵਾਹ। ਆ ਚੱਕ ਉਨਾਹਠ ਗਿਆਰਾਂ, ਚੱਕ ਚੱਕ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਨਹੀਂ ਫਾਇਦਾ ਤੂਤੇ ਹੁਣੀ ਐਵੇਂ ਥੋੜੀ ਯਾਰ।
ਤੂੰ ਤੇ ਨੂੰ ਨਾਟ ਗਿਆਰਾਂ ਕਹੀ ਚੱਲ ਬਸ। ਨਹੀਂ ਨਹੀਂ ਨਹੀਂ, ਉਹ ਨਾਟ ਗਿਆਰਾਂ ਕਹੀ ਚੱਲ ਬਸ, ਨਾਟ ਗਿਆਰਾਂ ਕਹਿ।
ਦੱਸ, ਚੱਕ ਉਨਾਹਠ ਗਿਆਰਾਂ, ਉਨਾਹਠ ਗਿਆਰਾਂ, ਉਨਾਹਠ ਗਿਆਰਾਂ, ਉਨਾਹਠ ਗਿਆਰਾਂ,
ਚੱਕ ਆ ਜੋ ਜੋਸ਼ ਆਉਂਦਾ ਫਿਰ ਨਾਟ ਗਿਆਰਾਂ ਕਹਿਣ ਨਾਲ ਜੋਸ਼ ਆਉਂਦਾ। ਇੱਕ ਵਾਰੀ ਹੋਰ ਕਹਿ ਦੇ।
ਉਨਾਹਠ ਗਿਆਰਾਂ,
ਹਾਂ, ਇੱਕ ਵਾਰੀ
ਪੰਤਾਲੀ ਗਿਆਰਾਂ।
ਕਢਾ ਤਾ ਨਾ ਕੰਮ ਤਾਂ ਨਾਟ ਤੇ ਰੱਖ।
ਨਹੀਂ, ਉਨਾਹਠ ਗਿਆਰਾਂ ਹੀ ਆ। ਓਏ ਹੁਣ ਆਹ ਕਰ ਲਾ,
ਹਾਏ, ਜ਼ੋਰ ਬੜਾ ਲੱਗਦਾ ਐ ਹੁੰਦਾ ਜ਼ੋਰ।
ਆਹ ਕਰ ਲਾ ਹੁਣ। ਆਹ ਸੱਤ ਲਾਉਣੀਆਂ ਨੇ, ਸੱਤ ਆ ਲਾ ਲਾ।
ਹੁਣ ਗਰਮੀ ਜਿਹੀ ਆ।
ਹੂੰ
ਹੈਂ। ਵਾਹਿਗੁਰੂ ਕਰੋ ਮਾਲਕ ਕਿਰਪਾ ਯਾਰ, ਸਾਰੇ ਭੈਣ ਭਰਾ।
ਯਾਰ ਚਲੋ ਮਿਹਨਤ ਕਰਾਂਗੇ ਫੇਰ ਤਾਂ ਹੁੰਦਾ ਹੀ ਆ ਵੀਰੇ। ਚੱਲ ਚਲੋ
ਇੱਕ ਮੇਰੀ ਢੋਹੀ ਦਾ ਬੜਾ ਹੋਆ
ਓਏ ਢੂਹੀ ਤਾਂ ਇਹ ਮਹਾਰਾਜ, ਚਲੋ ਐਂ ਕਰਾਂਗੇ ਹੁਣ ਮੂਹਰੇ ਬਿੱਲ ਆਉਣਗੇ ਨਾ, ਬਿੱਲਾਂ ਦਾ ਰਸ ਜੂਸ ਕੱਢ ਕੱਢ ਕੇ, ਜਾਣੀ ਦੀ ਇਹ ਤੇਰੇ ਟੀਕੇ ਲੱਗੇ ਹੋਏ ਆ ਨਾ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਹੌਲੀ ਹੌਲੀ ਲੋਟ ਆਊ।
ਬਾਹਲੇ ਲਾਉਂਦੇ ਸੀ।
ਹੁਣ ਲਗਾਤਾਰ ਟੀਕੇ ਲੱਗੇ ਹੋਏ ਨੇ ਯਾਰ, ਹਜੇ ਅੱਧਿਆਂ ਦਾ ਤਾਂ ਉਹ ਭਾਫ ਨਾਲ ਹੀ ਬੇਹੋਸ਼ ਕੀਤਾ ਵਾ। ਟੀਕੇ ਤਾਂ ਘੱਟੋ ਘੱਟ ਪੰਦਰਾਂ ਅਠਾਰਾਂ ਬਣਦੇ ਨੇ। ਨਹੀਂ
ਲੈ, ਹਾਏ ਹਾਏ
ਹੁਣ ਇੱਧਰ ਆ ਜਾ, ਇਹ ਤੇ ਇੱਕ ਤੇ ਜ਼ੋਰ ਨਾ ਬਾਹਲਾ ਦੇ।
ਹਾਏ, ਜ਼ੋਰ ਲੱਗਦਾ ਭਾਈ ਯਾਰ, ਕੋਈ ਮਜ਼ਾਕ ਨਾ ਡਾਇਓ ਭਰਾ ਬਣ ਕੇ।
ਉਹ ਪ- ਗੱਲ ਪਤਾ ਕੀ ਆ, ਤੂੰ ਵਿੱਚ ਦੀ ਦਸ ਦਿਨ ਛੱਡਤਾ,
ਤੂੰ ਨਾਟ ਗਿਆਰਾਂ ਨੇ ਕਹਿੰਦਾ,
ਉਹੜਾ ਦਸ ਦਿਨ ਵਿੱਚ ਦੀ ਛੱਡਤਾ, ਉਹ ਕੰਮ ਗਲਤ ਕਰਤਾ।
ਨਾਟ ਗਿਆਰਾਂ ਨੇ ਕਹਿੰਦਾ, ਉਹ ਬਾਹਰ ਛੱਡੀ ਨਾਟ ਗਿਆਰਾਂ ਨਾਲ ਗੱਲ ਬਣਦੀ ਆ।
ਮੈਂ ਤਾਂ ਕਹੀ ਜਾਣਾ।
ਹੈਂ, ਵਾਹਿਗੁਰੂ।
ਹਾਂ ਹਾਂ, ਚੱਲ ਚੱਲ, ਤੇਰਾ ਇੱਕ ਨਹੀਂ ਸਾਡਾ ਇੱਕ ਚੱਲਣਾ।
ਇੱਕ, ਦੋ, ਤਿੰਨ ਹੋ ਗਏ, ਚਾਰ ਹੋ ਗਏ ਯਾਰ,
ਹਾਂ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਯਾਰ ਐਂ ਧੱਕਾ ਨਾ ਕਰ, ਗਿਆਰਾਂ,
ਤੂੰ ਗਿਣ ਲਾ। ਅੱਠ ਹੋ ਗਏ, ਬਾਰਾਂ, ਚੌਦਾਂ, ਸੋਲਾਂ।
ਗਿਆਰਾਂ, ਬਾਰਾਂ, ਉਨਾਹਠ ਗਿਆਰਾਂ, ਤੇਰਾਂ, ਚੌਦਾਂ, ਉਨਾਹਠ ਗਿਆਰਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਉਨਾਹਠ ਗਿਆਰਾਂ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਉਨਾਹਠ ਗਿਆਰਾਂ, ਇਕੱਤੀ, ਬੱਤੀ, ਤੇਤੀ,
ਨਾਟ ਗਿਆਰਾਂ ਕਹੀ ਜਾ, ਮੈਂ ਸੌ ਵੀ ਲਾ ਦਾਂਗੇ। ਹਾਂ, ਇਹ ਗੱਲ ਹੈ। ਹਾਂ, ਬਚਦੀ ਐ। ਨਾਟ ਗਿਆਰਾਂ ਕਹੀ ਚੱਲ ਬਸ। ਹਾਏ ਹਾਏ, ਨਾਟ ਗਿਆਰਾਂ। ਹਾਏ ਦੇ ਗਰਮੀ। ਹਾਏ ਤੀਹ, ਹਾਂ ਹਾਂ, ਹੁਣ ਗੱਲ ਬਣੀ। ਹਾਂ, ਡਾਕਟਰ ਕਹਿੰਦਾ ਐ ਸਿੱਧਾ ਸਿੱਧਾ ਸਰੀਰ ਨੂੰ ਰੱਖ ਕੇ ਨਾ ਐ ਲਾਇਆ ਕਰ, ਕੁੱਬ ਨਾ ਕਹਿੰਦਾ ਪਾਇਆ।
ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਇਕਤਾਲੀ, ਉਨਾਹਠ ਗਿਆਰਾਂ, ਇਕਤਾਲੀ, ਬਿਆਲੀ, ਤਰਤਾਲੀ, ਬਿਆਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ, ਉਨਾਹਠ ਗਿਆਰਾਂ।
ਅਠੱਤੀ, ਉਨਤਾਲੀ, ਚਾਲੀ, ਹਾਂ, ਨਾਟ ਗਿਆ। ਨਾ ਐ ਪੰਤਾਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ ਕਰਤੇ।
ਉਹਦਾ ਹੁਣ ਹੁਣ ਮਾੜਾ ਬੇ ਵਜਨ ਵੀ ਦੇ ਦੇ ਥੋੜ੍ਹਾ ਥੋੜ੍ਹਾ।
ਵਾਧਾ ਜ਼ਰੂਰੀ ਹੁੰਦਾ। ਵਜਨ ਵੀ ਸੱਤਰ ਅੱਸੀ ਕੁ ਪਰਸੈਂਟ।
ਮੈਂ ਨਹੀਂ, ਸੱਠ ਤੋਂ ਘੱਟ ਹੀ ਰੱਖ, ਵੀਹ ਤੀਹ ਕੁ ਪਰਸੈਂਟ ਦੇ ਵਜਨ। ਉਨਾਹਠ ਗਿਆਰਾਂ ਕਹਿ ਕੇ ਚੱਕ।
ਵਾਹਿਗੁਰੂ। ਬਾਹਲਾ ਨੀ ਲੱਤ ਯਾਰ ਪਿੱਛੇ ਨੂੰ ਚਲੀ ਜਾਂਦੀ,
ਓਏ ਊਈਂ ਲੱਗਦਾ ਹੁੰਦਾ ਤੇਰੀ ਲੱਤ ਇੱਕ ਕਰਕੇ ਨਾ।
ਵੀ ਗੋਡਾ ਪਿੱਛੇ ਨੂੰ ਚਲਾ ਜਾਂਦਾ।
ਹਾਂ, ਉਹਦਾ ਤਾਂ ਕਰਕੇ ਥੋੜ੍ਹਾ ਜਿਹਾ ਲੱਗਦਾ, ਊਂ ਨਹੀਂ ਕੋਈ ਚੱਕਰ ਹੈਗਾ। ਬਾਹਲਾ ਨਾ, ਮਤਲਬ ਵੀਹ ਤੀਹ, ਮੇਰੇ ਹਿਸਾਬ ਨਾਲ ਤਾਂ ਵੀਹ ਤੀਹ ਕੁ ਪਰਸੈਂਟ ਹੀ ਦੇਈ।
ਹਾਏ ਰੱਬਾ, ਬਾਹਲਾ ਆ ਗਿੱਟਾ ਵਾਲਾ ਉਹ ਦੁਖਦਾ ਵੀਰੇ, ਵੀਰੇ ਗਿੱਟਾ।
ਠੀਕ ਹੈ, ਠੀਕ ਹੈ। ਓਏ ਗਿੱਟਾ ਠੀਕ ਹੋਊਗਾ ਇਹ, ਕੋਈ ਨਾ।
ਹਾਏ
ਸਿਆਲਾਂ 'ਚ ਐਤਕੀ ਖਰੌੜੇ ਸੱਟ ਹੋਰ।
ਹਾਂ, ਰੌੜਿਆਂ ਤਾਂ ਪਹਿਲਾਂ ਹੀ ਗਰਮੀ ਨਾਲ ਭਰੇ ਪਏ,
ਖਰੌੜੇ ਤਾਂ ਪਹਿਲਾਂ ਬਹੁਤ ਪੀ ਲਏ।
ਹੁਣ ਕੰਬਣ ਲੱਗ ਗਈ ਦੇਖ ਲੱਤ।
ਹੂੰ
ਜ਼ੋਰ ਲੱਗਦਾ ਨਾ ਜਾਂ ਲੱਤ ਦਾ ਫੇਰ ਚੱਕਰ ਪੈਂਦਾ। ਹਾਏ ਸਾਰੇ ਭੈਣ ਭਰਾ ਵੱਧ ਤੋਂ ਵੱਧ ਦੱਸਿਆ ਵੀ ਕਰੋ ਭਾਈ, ਮੈਂ ਲੱਛਾ ਕਾਹਦਾ ਨਾ ਹਮਾ। ਅਰਜਣ ਅਰਜਨ ਲਖਿਆ ਆਹੀ ਹੁੰਦਾ ਅਰਜਨ ਦਰਖਤ ਦਿਖਾਈ ਅਰਜਨ।
ਹਾਂ, ਆਹਾ ਮਾੜਾ ਜਿਹਾ ਵੀਰ ਬਣ ਕੇ ਦੱਸਿਓ ਯਾਰ
ਲੱਖੇ ਜ਼ਰੂਰ ਕਮੈਂਟ ਕਰਕੇ ਦੱਸੀ ਵੀ ਅਰਜਨ ਦਾ ਦਰਖਤ ਇਹੀ ਆ,
ਵੀ ਅਰਜਨ ਦਾ ਦਰਖਤ ਹੈ ਆਪਣੇ ਦਰਾਂ ਮੂਹਰੇ ਆ, ਮਾੜਾ ਜਿਹਾ ਸਾਨੂੰ ਕਨਫਿਊਜ਼ ਆ, ਬਾਈ ਬਣ ਕੇ ਦੱਸੋ ਯਾਰ। ਜੇ ਇਹਦੇ ਨਾਲ ਫਰਕ ਪੈਂਦਾ ਯਾਰ, ਵਿਚਾਰਾ ਤੁਰਨ ਛੇਤੀ ਲੱਗ ਜੂ।
ਇਹੀ ਆ। ਲੱਛਾ ਹੋ ਜੀ ਯਾਰ, ਆਪਾਂ ਲੱਤ ਲਵਾ ਲਈਏ ਛੇਤੀ।
ਹਾਂ, ਇਹਦੇ ਨਾਲ ਛੋਟੇ ਛੋਟੇ ਉਹ ਲੱਗਦੇ ਆ ਯਾਰ ਇਹਨੂੰ, ਮੈਂ ਤੈਨੂੰ ਕਿਵੇਂ ਦੱਸਾਂ ਹੁਣ,
ਉਹ ਛੋਟੇ ਛੋਟੇ ਪੀਪੜੇ ਜਿਹੇ ਲੱਗਦੇ ਇਹਨੂੰ।
ਉਹ ਵਾਲਾ ਹੁਣ ਲੱਗਿਆ ਨਹੀਂ ਹੋਇਆ ਕੋਈ, ਨਹੀਂ ਤੈਨੂੰ ਮੈਂ ਦਿਖਾ ਵੀ ਦਿੰਦਾ।
ਕੋਈ ਨਾ ਫੜਦੇ ਆ ਛੋਟਾ ਆ ਸੱਕ ਨਹੀਂ ਜਿਹੜੇ ਸੱਕ ਕਹਿੰਦਾ ਇਹਦੇ ਸੱਕ ਆ ਆਹ ਆ ਲਾ ਕੇ ਲੋਕ ਕਹਿੰਦਾ ਵੀ ਇਹਦੇ ਰਹਿੰਦੇ ਆਪਾਂ ਗਿੱਲਾ ਕਰਕੇ ਪਾਣੀ 'ਚ ਧਰ ਦੇਣਾ, ਰਹਿਣ ਕੇ ਦਾ ਪਾਣੀ ਪੀ ਲੈਣਾ।
ਐਡੇ ਏਡੇ ਏਡੇ ਕੁ ਲੱਗਦੇ ਨੇ। ਹਾਂ, ਆਹ ਦੇ ਵੀਰੇ ਇੱਕਣ ਆ ਇਹ। ਹਾਂ,
ਉਹ ਲੱਖੇ ਨੂੰ ਪੁੱਛ ਲਾਂਗੇ ਆਪਾਂ।
ਮੈਂ ਵੀਰ ਬਣ ਕੇ ਨਾ ਦੱਸਿਓ ਜ਼ਰੂਰ ਯਾਰ।
ਯਾਰ ਛੇਤੀ ਲਿੱਸਾ ਹੋਵੇ ਤੁਹਾਡਾ ਭਰਾ ਯਾਰ, ਤੁਰਾਂ ਮੈਂ।
ਹੋਰ ਲੱਤ ਲਵਾ ਦਈਏ।
ਆ ਵੀ ਇੱਕ ਹੋਰ ਐ
ਨਹੀਂ ਨਹੀਂ ਸੈੱਟ ਆ।
ਹਨਾ, ਜੋਗੇ ਵਾਲਾ ਕੰਮ ਹੀ ਹੈ ਤੇ।
ਚਲ ਆਇਆ ਉਧਰ, ਤੈਨੂੰ ਦਿਖਾਵਾਂ ਜੋਤੇ ਹੁਣੀ। ਅੱਜ ਛੁੱਟੀਆਂ ਹੋ ਗਈਆਂ,
ਭਾਈ ਬੱਚਿਆਂ ਨੂੰ ਹੋ ਗਈਆਂ ਛੁੱਟੀਆਂ, ਪਾਣੀ ਮੀਂਹ ਤਾਂ ਚਲੋ ਹਟ ਗਿਆ, ਪਰ ਬੱਦਲ ਬਹੁਤ ਘੁਲਿਆ ਹੋਇਆ।
ਉਹਦਾ ਚਾਅ ਬੜਾ ਚੜ੍ਹਿਆ। ਇਹ ਬੱਦਲ ਦੁਬਾਰਾ ਹੋਇਆ ਪਿਆ,
ਮੀਂਹ ਹਟ ਗਿਆ, ਬੱਦਲ ਬੱਦਲ ਬਹੁਤ ਘੁਲਿਆ ਹੋਇਆ।
ਇਹਦਾ ਉੱਤੇ ਪੱਲੀਆਂ ਪੁੱਲੀਆਂ ਦਿੱਤੀਆਂ ਹੋਈਆਂ ਸੀਗੀਆਂ ਤਾਂ
ਪਤਾ ਪਤਾ ਕੁਛ ਨਹੀਂ ਹੁਣ ਜੋ
ਤਾਂ ਵੀ ਮਤਲਬ ਬਾਹਲਾ ਉਹ ਹੋ ਗਿਆ।
ਸਟੋਰ ਨੂੰ ਬੜਾ ਚੋਇਆ ਸਾਰਾ ਕੁਛ, ਸਾਰੇ ਪਾਸੇ ਭਾਈ।
ਆ ਵੀਰ ਜੀ ਯਾਰ ਚੱਕ ਮਾੜਾ ਉਧਰ ਗੰਦ, ਉਧਰ ਜਵਾਕਾਂ ਵੱਲ ਗੇੜਾ ਮਾਰ ਕੇ ਆਈ, ਬੜੇ ਖਰਾਬ ਨੇ ਉਹ।
ਆਏ
ਉਹਨਾਂ ਨੂੰ ਕਹਿ ਕੇ ਤਾਂ ਆਇਆ ਵੀ ਉਹੀ ਪੜ੍ਹੋ, ਵੀ ਛੁੱਟੀਆਂ ਮਿਲ ਗਈਆਂ, ਆਨਲਾਈਨ ਕਲਾਸਾਂ ਲੱਗਦੀਆਂ ਨੇ ਨਾ ਹੁਣ।
ਆਨਲਾਈਨ ਕਲਾਸ ਉਹਦਾ ਬੜੇ ਪੰਗੇ ਆ ਆਨਲਾਈਨ ਦੇ ਹਨਾ।
ਹੋਰ ਜਵਾਕ ਤਾਂ ਫੋਨ ਨਹੀਂ ਛੱਡਦੇ।
ਹੁਣ ਤਾਂ ਭਾਲਦੇ ਨੇ ਜਵਾਕ।
ਕਰਾਂ ਇੱਧਰ
ਬਸ ਬਸ ਕੋਈ ਨਾ।
ਵੀਰ ਜੀ ਯਾਰ ਵੀ ਲਾਉਣਾ ਪੈਣਾ ਨੰਬਰ ਇਹਦਾ ਯਾਰ, ਨਵੀਂ ਲਿਆਉਣੀ ਪੈਣੀ।
ਹਾਂ ਹਾਂ, ਮਾਂ ਕਿਤੇ ਵੀਲ ਚੇਅਰ ਵਿੱਚ ਨਹੀਂ,
ਵੀਰ ਜੀ ਯਾਰ ਨਾ ਜੇ ਦੂਜੀ ਮਿਲ ਜਾਵੇ ਤਾਂ ਬਾਹਲੀ ਵਧੀਆ ਗੱਲ ਆ।
ਬੜਾ ਬੋਦਾ ਹੋ ਗਿਆ ਸਰੀਰ।
ਚਲੋ ਮਹਾਰਾਜ ਕਰੂ ਮਿਹਰ,
ਉਹ ਆਪਾਂ ਕਹਿੰਦੇ ਵੀ ਲੱਤ ਹੀ ਲੱਗਦੇ।
ਕੋਈ ਮਹਾਰਾਜ ਲੱਤ ਨਹੀਂ, ਚਲੋ ਮਹਾਰਾਜ ਕਈ ਵਾਰੀ ਕੋਈ ਆਪਣਾ ਪਿਆਰ ਵਾਲਾ ਬੰਦਾ ਪਤਾ ਨਹੀਂ ਹੁੰਦਾ,
ਹਾਂ, ਵੀਲ ਚੇਅਰ ਦੀ ਭਾਈ ਹੈਗੀ ਆਪਾਂ ਨੂੰ ਲੋੜ, ਵੀਲ ਚੇਅਰ ਹੈ ਨਹੀਂ ਯਾਰ।
ਹਾਂ ਕੋਈ ਮਦਦ ਕਰ ਦਿੰਦਾ ਹੁੰਦਾ। ਵੀਰ ਜੀ ਟੁੱਟ ਗਈ ਭਰਾਓ।
ਹਟ ਜਾ ਯਾਰ, ਮੈਨੂੰ ਗਰਮੀ ਬਹੁਤ ਲੈਣ ਦੇ ਭਰਾ ਬਣ ਕੇ। ਯਾ ਬੇਬੀ,
ਆਇਆ ਉਹਨਾਂ ਮਾੜਾ ਦੇਖ ਕੇ ਆਈਏ।
ਜਵਾਕਾਂ ਨੂੰ ਕਹਿੰਦੇ ਹੋ ਗਈਆਂ ਛੁੱਟੀਆਂ ਛੁੱਟੀਆਂ ਛੁੱਟੀਆਂ, ਅੱਧੀ ਛੁੱਟੀ ਸਾਰੀ ਘੋੜੇ ਦੀ ਸਵਾਰੀ।
ਅੱਧੀ ਉੱਧੀ ਨਹੀਂ ਹੁਣ ਤਾਂ ਪੂਰੀਆਂ ਹੀ ਆਮਾ।
ਹੁਣ ਤਾਂ ਪੂਰੀਆਂ ਛੁੱਟੀਆਂ ਹੋ ਗਈਆਂ ਯਾਰ। ਬਾਹਰ ਬਾਟਾ ਪੂਰਾ ਹਨਾ।
ਉਹ ਗੁੰਮ ਸੇ ਤੇ ਪੰਗਾ ਹੀ ਆ,
ਹਾਏ ਮੀਂਹ ਕਾਹਦਾ ਹਟਿਆ,
ਪੰਗਾ ਹੀ ਆ ਇਹਦਾ, ਹਜੇ ਉਹ ਨਾ ਹੋ ਜੇ ਦੁਬਾਰਾ ਫੇਰ।
ਹਮ, ਬਾਹਰ ਦਾ ਵੱਟ ਬੜਾ ਪਿਆ ਪਿਆ।
ਹੋਰ ਵੀ ਮੀਂਹ ਨਾ ਆ ਜੇ ਦੁਬਾਰਾ,
ਚਾੜਦੇ ਚਾੜਦੇ ਹੈ ਆ ਦੇ ਬਸ ਤੁਹਾਡੀ ਆ ਭਰਾ ਦੀ ਤੁਹਾਡੇ ਦੀ ਲੱਤ ਸੈੱਟ ਹੋ ਜਾਵੇ।
ਦੁਬਾਰਾ ਨਾ ਮੀਂਹ ਆ ਜੇ। ਕੋਈ ਨਾ ਕੋਈ ਨਾ ਸੁਣੂ ਰੱਬ।
ਚੁੱਪ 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 ਚੁੱਪ, ਚੋਰੀ ਚੋਰੀ
ਜੋਤੇ ਹੁਣੀ ਕਿੱਧਰ ਗਏ ਦੇਖੀਏ
ਚੋਰੀ ਦੇਖਣੇ ਆ,
ਕੀ ਕਰਦੇ ਆ ਬੱਲੂ ਛੱਲੂ।
ਚੋਰੀ ਚੋਰੀ ਚੁੱਪ ਕੇ ਚੁੱਪ ਕੇ ਜਾਣ ਕੇ ਪਤਾ।
ਏ ਆ ਬੈਠੇ ਆ ਹੁਣ ਜਾ ਕੇ ਕਿਤਾਬਾਂ ਹੋਏਗੇ ਓਏ।
ਇਹ ਹੁਣ ਬੈਠੇ ਨੇ, ਮੈਨੂੰ ਪਤਾ ਸਾਰਾ। ਇਹ ਹੁਣ ਹੀ ਬੈਠੇ ਨੇ, ਬਹਿ ਗਏ ਬਹਿ ਗਏ ਬਹਿ ਗਏ। ਯੈ ਯੈ ਬੇਬੀ,
ਪੜ੍ਹਦੇ ਆ, ਪੜ੍ਹਦੇ ਨੇ
ਆਨਲਾਈਨ ਕਲਾਸ ਲੱਗ ਗਈ ਹੈ ਜੋਤਿਆ?
ਹੈਂ। ਲੈ ਦੇਖਾਂ ਕੀ ਕਰਦੇ ਆ।
ਹੂੰ ਹੂੰ ਨਹੀਂ, ਤੂੰ ਸਮਾਰ ਕੇ ਕਹਿ ਵੀ ਹੂੰ।
ਹਾਂ ਤੂੰ ਕਿ ਹਾਂਜੀ ਚਾਚਾ ਜੀ।
ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਸਾਰੇ ਨੂੰ ਤੂੰ
ਬੁਲਾ ਦਿਓ ਸਬਸਕ੍ਰਾਈਬਰਾਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਿ ਮੇਰੇ ਚਾ ਸਾਰੇ ਤੂੰ ਕਿ ਮੇਰੇ ਚਾ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੂੰ ਕਿ ਮੇਰੇ ਚਾਚਾ ਜੀ ਨੂੰ ਸਪੋਰਟ ਕਰੋ।
ਚਾਚੂ ਨੂੰ ਤੂੰ ਕਿ ਸਪੋਰਟ ਕਰੋ ਸਾਰੇ
ਮੇਰੇ ਚਾਚਾ ਜੀ ਨੂੰ ਸਪੋਰਟ ਕਰੋ।
ਸਾਰੇ ਭੈਣ ਭਰਾ।
ਮੇਰੇ ਚਾਚਾ ਜੀ ਨੂੰ ਸਾਰੇ ਸਪੋਰਟ ਕਰੋ।
ਨੂਰ ਤੂੰ ਵੀ ਕਹਿ। ਓ thank you.
ਮੋਸਟ welcome ਆ ਤੁਹਾਡੇ ਸਾਰਿਆਂ ਦਾ।
ਐਂ ਕਹੀਦਾ ਹੁੰਦਾ ਪੁੱਤ, ਹਾਂ ਪੜ੍ਹਿਆ ਕਰੋ, ਤੁਸੀਂ ਘੱਟ ਪੜ੍ਹਦੇ ਹੋ ਮੈਨੂੰ ਲੱਗਿਆ ਪਤਾ।
ਵੱਧ ਵੱਧ ਤੋਂ ਵੱਧ ਪੜ੍ਹਿਆ ਕਰੋ।
ਹਾਂ ਵਾਹਿਗੁਰੂ
ਇਹ ਸਾਡੇ ਵੱਡੇ ਭਰਾ ਦਾ ਕਮਰਾ ਜੀ, ਜੋਤੇ ਹੁਣਾਂ ਦਾ ਕਮਰਾ।
ਵਾਹ। ਇਹ ਹੈਗਾ ਬਾਈ ਜੋਤੇ ਹੁਣਾਂ ਦਾ,
ਆਪਾਂ ਕਿਸੇ ਨੂੰ ਆਪਣਾ ਗੈਸਟ ਰੂਮ ਨਹੀਂ ਦਿਖਾਇਆ ਅੱਜ, ਉਹ ਵੀ ਦਿਖਾਈ।
ਉਹ ਵੀ ਦਿਖਾ ਦਿੰਨੇ ਆ। ਗੈਸਟ ਰੂਮ ਹਜੇ ਥੋੜ੍ਹਾ ਜਿਹਾ,
ਗੈਸਟ ਰੂਮ ਗਰੀਬਾਂ ਗਰੀਬਾਂ ਦੀ ਕੁੱਲੀ ਆ।
ਹਜੇ ਮਾੜਾ ਮੋਟਾ, ਚਲੋ ਮਹਾਰਾਜ
ਮਾੜਾ ਮੋਟਾ ਗੈਸਟ ਰੂਮ ਆ, ਚਲੋ ਵੱਡਾ ਗੈਸਟ ਰੂਮ ਨਹੀਂ ਹੈਗਾ ਰਣਦੀ।
ਮਹਾਰਾਜ ਕਰੂ ਮਿਹਰ, ਕਦੇ ਵਧੀਆ ਵੀ ਬਣ ਜਾਣਗੇ।
ਵੱਡੇ ਵੀ ਬਣਾ ਦਿਆਂਗੇ, ਰੱਬ ਵੱਡੇ ਵੀ ਬਣਾ ਦੂ।
ਹੂੰ
ਹਲੇ ਜਾਣ ਦੀ ਯਾਰ ਡਰ ਹੈਗਾ।
ਚਲੋ ਇਹਨਾਂ ਦੀ ਕੰਮ ਚਲਾਉਣ ਨੂੰ ਹਜੇ ਆਪਣੇ ਕੋਲ ਹੈਗਾ ਜੁਗਾੜ,
ਹਾਂ,
ਕੰਮ ਚਲਾਉਣ ਜੋਗਾ ਤਾਂ ਹੈਗਾ।
ਇੱਥੇ ਨਹੀਂ ਏਸੀ ਹੈਗਾ, ਉੱਧਰ ਏਸੀ ਲੱਗ ਗਏ, ਇੱਥੇ ਵੀ ਲੱਗ ਜੂ, ਲਾਓ ਇੱਥੇ ਵੀ ਕਰੋ।
ਚਲੋ ਇੱਥੇ ਵੀ ਮਹਾਰਾਜ ਲਵਾ ਦੂਗਾ। ਹਾਂ ਹਾਂ ਇੱਥੇ ਵੀ ਲਵਾ ਦੂ। ਚਲੋ ਹੌਲੀ ਹੌਲੀ।
ਬਹੁਤ ਗਰਮੀ ਆ,
ਬਾਹਰ ਤਾਂ ਯਾਰ ਵੱਟ ਬਹੁਤ ਆ ਹਨਾ।
ਬਾਹਲਾ ਅੱਗ ਪਈ ਪਈ ਆ ਭੈਣ ਦਾ। ਵਾਹਿਗੁਰੂ
ਹੋਰ
ਵਾਹਿਗੁਰੂ।
ਕੀ ਕਰੀਏ,
ਜਿਹਦੇ ਮਗਰ ਬੰਨ ਕੇ ਭੈਣ ਕੋਈ ਇਹਦੇ ਮਗਰ ਬੰਨ ਲਵੇ, ਹੁਣ ਇੱਕ ਵੀਲ ਚੇਅਰ ਮਾੜੀ ਆ, ਜਿਹਦੇ ਮਗਰ ਬੰਨ ਲਵੇ ਨਾ ਕੋਈ ਟਾਇਰ, ਹੌਲਾ ਟਾਇਰ ਬੰਨ ਲਵੇ, ਚੱਲ ਆਇਆ ਉਹਦੇ ਨਾਲ ਉਹਦੇ ਨਾਲ ਤੁਰੇ ਐ, ਉਹ ਓਨਾ ਹੀ ਓਨੀ ਸਪੀਡ ਵੱਧਦੀ ਆ।
ਵੀਲਚੇਅਰ ਨਵੀਂ ਲੈਣੇ। ਹੂੰ ਹੂੰ ਹਾਂ ਹਾਂ ਨਹੀਂ, ਕੱਲ੍ਹ ਨੂੰ ਫਿਰ ਆਪਾਂ ਕੋਈ ਨਵੀਂ ਚੀਜ਼ ਕਰਦੇ ਹਾਂ।
ਨਵੀਂ ਜਾਂ ਪਾਉਣੀ ਵੀਰੇ, ਮੇਰਾ ਸਰੀਰ ਘਟਾਉਣਾ ਆਇਆ ਤਾਂ ਨਹੀਂ ਦੀਂਦਾ ਢਿੱਡ ਲੈ, ਐ ਤਾਂ
ਕੱਲ੍ਹ ਨੂੰ ਮਹਾਰਾਜ ਸੁੱਖ ਰੱਖੇ ਕਰਦੇ ਹਾਂ ਫਿਰ। ਨਹੀਂ ਨਹੀਂ ਆਏ ਤਾਂ ਫਰਕ ਅੱਗੇ ਨੂੰ ਤਾਂ।
ਫਰਕ ਪੈ ਗਿਆ।
ਚਲੋ ਸਬਸਕ੍ਰਾਈਬਰਾਂ ਨੂੰ ਫਿਰ ਕਹਿ ਦੇ। ਓਕੇ।
ਸਬਸਕ੍ਰਾਈਬਰਾਂ ਤਾਂ ਕਹਿਣਾ ਹੀ ਹੈ, ਸਬਸਕ੍ਰਾਈਬਰ ਸਾਰੇ ਭੈਣ ਭਰਾ ਵੱਧ ਤੋਂ ਵੱਧ, ਜਿਨ੍ਹਾਂ ਨੇ ਭਾਈ ਨਹੀਂ ਦੇਖਿਆ ਉਹ ਸਾਰੇ ਭੈਣ ਭਰਾ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਹਾਂ ਹਾਂ
ਤੁਹਾਡੇ ਭਰਾ ਦਾ ਐਕਸੀਡੈਂਟ ਹੋ ਗਿਆ ਸੀਗਾ, ਸਾਢੇ ਤਿੰਨ ਸਾਲ ਹੋ ਗਏ ਜੀ ਬੈਠੇ ਨੂੰ।
ਚੈਨਲ ਸਪੋਰਟ ਕਰੋ,
ਸਪੋਰਟ ਕਰੋ ਸਾਰੇ ਭੈਣ ਭਰਾ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਸਾਰੇ ਭੈਣ ਭਰਾ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ।
ਚੈਨਲ ਸਬਸਕ੍ਰਾਈਬਰ
ਵੀਡੀਓ ਨੂੰ ਸਾਰੇ ਭੈਣ ਭਰਾ ਪੂਰੀ ਦੇਖਿਆ ਕਰੋ, ਕੋਈ ਮਸ਼ਹੂਰੀ ਵੀ ਸਕ੍ਰਿਪਟ ਨਾ ਕਰਿਆ ਕਰੋ।
ਪੂਰੀ ਦੇਖਿਆ ਕਰੋ ਵੀਰੇ,
ਭੈਣ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਸਾਰੀ ਵੀਡੀਓ ਦੇਖਿਆ ਕਰੋ ਪੂਰੀ।
ਕਿਉਂਕਿ ਆਪਾਂ ਆਪਾਂ ਵੀਰੇ ਤੁਹਾਡੇ ਤੋਂ ਕੁਛ ਮੰਗਦੇ ਨਹੀਂ, ਆਪਾਂ ਥੋੜ੍ਹਾ ਜਿਹਾ ਤੁਹਾਡੀ ਬੇਨਤੀ ਹੋਈ ਆ ਬਈ ਇੰਨਾ ਕੰਮ ਕਰ ਦਿਆ ਕਰੋ, ਇੰਨੇ ਨਾਲ ਹੀ ਤੁਹਾਡੇ ਭਰਾ ਨੂੰ ਹੌਸਲਾ ਮਿਲ ਜੂਗਾ।
ਬਸ ਆਹੀ ਤੇਰਾਂ ਚੌਦਾਂ ਮਿੰਟਾਂ ਦੀ ਬਸ ਵੀਡੀਓ ਹੁੰਦੀ ਆ। ਬਸ ਆਪਣਾ ਕੋਈ ਹੀਲਾ ਬਣ ਜੂ।
ਬੇਨਤੀ ਆ ਹੱਥ ਬੰਨ੍ਹ ਕੇ,
ਇੱਧਰ ਲੱਤ ਲਵਾਉਣੀ ਆ, ਸਾਰਾ ਕੁਝ ਤੁਹਾਨੂੰ ਪਤਾ ਹੀ ਹੈ, ਖਰਚ ਹੀ ਖਰਚਾ ਨਾ।
ਕਿਉਂਕਿ ਐਕਸੀਡੈਂਟ ਦਾ ਤਾਂ ਵੀਰੇ ਨਾਂ ਹੀ ਮਾੜਾ ਹੁੰਦਾ, ਇਹ ਤਾਂ ਕੰਮ ਹੀ ਬਹੁਤ ਵੱਡਾ ਹੋ ਗਿਆ ਸੀ।
ਹਾਂਜੀ, ਬਹੁਤ ਬਾਰਾਂ ਆਪਰੇਸ਼ਨ ਹੋ ਗਏ। ਇੱਕ ਆਹ ਟੁੱਟੀ ਪਈ ਆ, ਇਹ ਲੈਣੀ ਆ, ਜੇ ਕੋਈ ਭਰਾ ਭਾਈ ਦੇ ਸਕਦਾ ਤਾਂ ਇਹ ਵੀ ਦੇ ਕਰ ਕਰਿਓ ਸੇਵਾ।
ਹਾਂ
ਜੇ ਰੱਬ ਨੇ ਜਿਹਨੂੰ ਦਿੱਤਾ ਹੈ ਨਾ ਉਹਨੂੰ ਗੱਲ ਕੁਛ ਨਹੀਂ ਹੁੰਦੀ, ਜਿਹਦੇ ਕੋਲ ਹੈ ਨਹੀਂ ਉਹਨੂੰ ਗੱਲ ਬਾਹਲੀ ਵੱਡੀ ਆ।
ਦਾ ਕੀੜੀ ਨੂੰ ਤਾਂ ਠੂਠਾ ਦਰਿਆ ਹੁੰਦਾ,
ਹਾਂ ਹਾਂਜੀ ਭਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਦੇਖਦੇ ਆ ਉਹਨਾਂ ਦਾ ਵੀ ਧੰਨਵਾਦ ਆ, ਜਿਹੜੇ ਨਹੀਂ ਦੇਖਦੇ ਉਹਨਾਂ ਦਾ ਵੀ ਧੰਨਵਾਦ ਆ।
ਉਹ ਦੇਖਿਆ ਕਰੋ।
ਉਹ ਦੇਖਿਆ ਕਰੋ ਵੱਧ ਤੋਂ ਵੱਧ, YouTube ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਸਾਰਾ ਕੁਝ subscribe, comment, like, share ਵੱਧ ਤੋਂ ਵੱਧ ਕਰਿਆ ਕਰੋ ਜੀ।
ਲਾਈਕ ਕਰੋ। like, share ਕਰੋ।
ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।